ਅੱਜ ਦੀ ਕਹਾਣੀ ਇਨਸਾਨੀਅਤ ਦੀ ਖੁਸ਼ਬੂ, ਜਿਸ ਨੂੰ ਲਿਖਿਆ ਹੈ ਬਲਜਿੰਦਰ ਕੌਰ ਧਾਰੀਵਾਲ ਜੀ ਨੇ। ਸਵੇਰ ਦੀ ਹਲਕੀ ਹਲਕੀ ਰੌਸ਼ਨੀ ਖੇਤਾਂ ਵਿੱਚ ਪੈ ਰਹੀ ਸੀ। ਠੰਡੀ ਹਵਾ ਦੇ ਝੋਂਕੇ ਜੀਰੀ ਦੇ ਪੌਦਿਆਂ ਨੂੰ ਝੁਲਾ ਰਹੇ ਜਾਪਦੇ ਸੀ। ਖੇਤਾਂ ਵਿੱਚੋਂ ਟਰੈਕਟਰਾਂ ਦੀ ਗੂੰਜ ਸੁਣਾਈ ਦੇਣ ਲੱਗੀ। ਅਮਰੀਕ ਵੀ ਵਾਹੀ ਯੋਗ ਲਈ ਆਪਣਾ ਟਰੈਕਟਰ ਤਿਆਰ ਕਰਨ ਲੱਗਾ। ਨੱਠ ਭੱਗ ਕਰਦਿਆਂ ਅਮਰੀਕ ਨੇ ਚੰਦਨ ਨੂੰ ਆਵਾਜ਼ ਮਾਰੀ, "ਚੰਦਨ, ਉੱਠ, ਉੱਠ ਕੇ ਧਾਰਾਂ ਕੱਢ ਲੈ।" ਚੰਦਨ, ਜੋ ਬਹੁਤ ਹੀ ਧਾਰਮਿਕ ਬਿਰਤੀ ਵਾਲਾ ਤੇ ਸਿਆਣਾ ਪ੍ਰਵਾਸੀ ਬੰਦਾ ਸੀ, ਹਮੇਸ਼ਾ ਆਪਣੇ ਕੰਮ ਦੀ ਸ਼ੁਰੂਆਤ ਪੂਜਾ ਪਾਠ ਨਾਲ ਕਰਦਾ ਸੀ। ਉਸ ਦਾ ਸੁਭਾਅ ਬਹੁਤ ਨਿਮਰ ਅਤੇ ਸਾਫ਼ ਦਿਲੀ ਵਾਲਾ ਸੀ। ਉਸਨੇ ਬਾਲਟੀ ਚੁੱਕੀ, ਬਾਲਟੀ ਵਿੱਚ ਪਾਣੀ ਪਾਇਆ ਤੇ ਮੱਝ ਦੇ ਹੇਠਾਂ ਬੈਠ ਕੇ ਉਸ ਦੇ ਥਣਾਂ ਨੂੰ ਧੋਣ ਲੱਗ ਪਿਆ। ਧਾਰਾਂ ਕੱਢ ਕੇ ਉਸਨੇ ਬਾਲਟੀ ਇੱਕ ਪਾਸੇ ਰੱਖੀ ਅਤੇ ਕੱਟੇ ਨੂੰ ਦੁੱਧ ਪਿਆਉਣ ਲਈ ਖੁਰਲੀ ਤੋਂ ਖੋਲ੍ਹ ਕੇ ਮੱਝ ਕੋਲ ਲਿਆਇਆ। ਜਦੋਂ ਕੱਟੇ ਨੇ ਮੱਝ ਨੂੰ ਚੁੰਘ ਲਿਆ ਤਾਂ ਚੰਦਨ ਉਸ ਨੂੰ ਕਿੱਲੇ ਨਾਲ ਬੰਨ੍ਹਣ ਲਈ ਜਾ ਰਿਹਾ ਸੀ। ਅਚਾਨਕ ਚੰਦਨ ਦਾ ਪੈਰ ਗੋਹੇ ਉੱਤੇ ਫਿਸਲ ਗਿਆ। ਗੋਡੇ ਦੀ ਚੱਪਣੀ ਤੇ ਜ਼ੋਰ ਨਾਲ ਸੱਟ ਲੱਗ ਗਈ। ਉਹ ਦਰਦ ਨਾਲ ਚੀਕ ਉੱਠਿਆ। ਦਰਦ ਇੰਨਾ ਤਿੱਖਾ ਸੀ ਕਿ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਟਰੈਕਟਰ ਨੂੰ ਬੰਦ ਕਰਕੇ ਅਮਰੀਕ ਤੁਰੰਤ ਦੌੜਾ ਦੌੜਾ ਆਇਆ। ਉਸਨੇ ਚੰਦਨ ਨੂੰ ਚੁੱਕ ਕੇ ਮੰਜੇ ਉੱਤੇ ਬਿਠਾਇਆ। ਚੰਦਨ ਕਹਿੰਦਾ ਗਿਆ, "ਮਾਲਕ ਜੀ, ਤੁਸੀਂ ਮੇਰੀਆਂ ਲੱਤਾਂ ਨੂੰ ਹੱਥ ਨਾ ਲਾਓ, ਮੈਂ ਤਾਂ ਨੌਕਰ ਹਾਂ।" ਪਰ ਅਮਰੀਕ ਨੇ ਧੀਮੀ ਆਵਾਜ਼ ਵਿੱਚ ਕਿਹਾ, "ਚੰਦਨ, ਤੂੰ ਮੇਰੇ ਲਈ ਨੌਕਰ ਨਹੀਂ, ਮੇਰੇ ਪਰਿਵਾਰ ਦਾ ਹਿੱਸਾ ਹੈ। ਤੂੰ ਦੂਰ ਦੇਸ਼ ਤੋਂ ਪੈਸੇ ਕਮਾਉਣ ਆਇਆ ਹੈ। ਤੇਰਾ ਖਿਆਲ ਰੱਖਣਾ ਮੇਰੀ ਜ਼ਿੰਮੇਵਾਰੀ ਹੈ।" ਇਹ ਸ਼ਬਦ ਸੁਣ ਕੇ ਚੰਦਨ ਦੀਆਂ ਅੱਖਾਂ ਵਿੱਚੋਂ ਹੰਝੂ ਟਪਕ ਗਏ। ਅਮਰੀਕ ਨੇ ਟਰੈਕਟਰ ਨੂੰ ਪਾਸੇ ਖੜ੍ਹਾ ਕਰਕੇ ਚੰਦਨ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਤੇ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਪੱਟੀ ਕਰ ਦਿੱਤੀ ਅਤੇ ਕਿਹਾ, "ਜੇਕਰ ਸੱਟ ਗੰਭੀਰ ਹੋਈ ਤਾਂ ਐਕਸਰੇ ਕਰਾਉਣਾ ਪਵੇਗਾ, ਸ਼ਾਇਦ ਪਲਸਤਰ ਵੀ ਲਾਉਣ ਦੀ ਲੋੜ ਪਵੇ।" ਅਮਰੀਕ ਚੰਦਨ ਨੂੰ ਵਾਪਸ ਖੇਤਾਂ ਵਾਲੇ ਮਕਾਨ ਵਿੱਚ ਲੈ ਆਇਆ। ਉਸ ਨੂੰ ਮੰਜੇ ਤੇ ਪਾ ਕੇ ਕਹਿੰਦਾ, "ਤੂੰ ਆਰਾਮ ਕਰ, ਕੰਮ ਦੀ ਚਿੰਤਾ ਨਾ ਕਰ, ਸਿਹਤ ਸਭ ਤੋਂ ਵੱਡੀ ਦੌਲਤ ਹੈ।" ਅਮਰੀਕ ਚੰਦਨ ਨਾਲ ਬੈਠ ਕੇ ਉਸ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦਾ ਰਿਹਾ ਤਾਂ ਜੋ ਚੰਦਨ ਆਪਣੇ ਦਰਦ ਨੂੰ ਭੁੱਲ ਜਾਵੇ। ਸ਼ਾਮ ਨੂੰ ਜਦੋਂ ਅਮਰੀਕ ਘਰ ਆਇਆ, ਉਸਨੇ ਇਹ ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸੀ। ਅਮਰੀਕ ਦੀ ਘਰਵਾਲੀ ਦਿਲੋਂ ਬਹੁਤ ਕੋਮਲ ਅਤੇ ਹਮਦਰਦੀ ਵਾਲੀ ਔਰਤ ਸੀ। ਉਸਨੇ ਫੌਰਨ ਹੀ ਕਿਹਾ, "ਰਾਤ ਨੂੰ ਚੰਦਨ ਬਾਥਰੂਮ ਕਿਵੇਂ ਜਾਵੇਗਾ? ਖੇਤਾਂ ਵਿੱਚ ਤਾਂ ਕੋਈ ਨੇੜੇ ਬਾਥਰੂਮ ਵੀ ਨਹੀਂ ਹੈ।" ਅਮਰੀਕ ਨੇ ਕੁਝ ਸੋਚਦਿਆਂ ਕਿਹਾ, "ਹਾਂ, ਆਪਾਂ ਉਸ ਲਈ ਵਾਕਰ ਲੈ ਆਉਂਦੇ ਹਾਂ ਤਾਂ ਜੋ ਉਹ ਸਹਾਰਾ ਲੈ ਕੇ ਉਸ ਨਾਲ ਚੱਲ ਸਕੇ।"
ਦੋਵੇਂ ਪਤੀ ਪਤਨੀ ਵਾਕਰ ਲੈਣ ਤੁਰ ਪਏ। ਰਸਤੇ ਵਿੱਚ ਅਮਰੀਕ ਦੀ ਘਰਵਾਲੀ, ਜੋ ਖੁਦ ਵੀ ਵੀਲ ਚੇਅਰ 'ਤੇ ਸੀ, ਕਹਿੰਦੀ ਹੈ, ਮੈਨੂੰ ਪਤਾ ਹੈ ਚੱਲਣ ਯੋਗ ਨਾ ਹੋਣ ਦਾ ਦਰਦ ਕੀ ਹੁੰਦਾ ਹੈ। ਚਲੋ ਵਾਕਰ ਹੁਣੇ ਹੀ ਦੇ ਆਈਏ ਆਪਾਂ ਜਾ ਕੇ, ਸਵੇਰ ਤੱਕ ਉਹ ਬਹੁਤ ਔਖਾ ਹੋ ਜਾਵੇਗਾ। ਰਾਤ ਦੇ 10 ਵਜੇ ਦੋਵੇਂ ਵਾਕਰ ਲੈ ਕੇ ਖੇਤਾਂ ਵਿੱਚ ਚੰਦਨ ਕੋਲੇ ਪਹੁੰਚ ਗਏ। ਚੰਦਨ ਨੇ ਜਦੋਂ ਉਹਨਾਂ ਨੂੰ ਦੇਖਿਆ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਟਪਕ ਗਏ। ਉਹ ਵਾਰ-ਵਾਰ ਕਹਿੰਦਾ ਗਿਆ, ਮਾਲਕ ਜੀ, ਮੈਂ ਕਿੰਨੀਆਂ ਦੁਆਵਾਂ ਦਿਆਂ ਤੁਹਾਨੂੰ, ਤੁਸੀਂ ਮੇਰੇ ਆਪਣਿਆਂ ਵਰਗੇ ਹੋ। ਅਮਰੀਕ ਨੇ ਹੌਲੀ ਜਿਹਾ ਕਿਹਾ, ਚੰਦਨ, ਸਾਡੇ ਵਿੱਚ ਮਾਲਕ ਤੇ ਨੌਕਰ ਦਾ ਰਿਸ਼ਤਾ ਨਹੀਂ, ਇਨਸਾਨੀਅਤ ਦਾ ਰਿਸ਼ਤਾ ਵੀ ਹੈ ਇੱਕ। ਇਹ ਸ਼ਬਦ ਸੁਣ ਕੇ ਚੰਦਨ ਦਾ ਦਿਲ ਭਰ ਆਇਆ। ਉਸ ਨੇ ਅਮਰੀਕ ਅਤੇ ਉਸ ਦੀ ਘਰਵਾਲੀ ਨੂੰ ਅੱਖਾਂ ਭਰ ਕੇ ਫਿਰ ਅਸੀਸਾਂ ਦਿੱਤੀਆਂ। ਅਗਲੇ ਕੁਝ ਦਿਨਾਂ ਵਿੱਚ ਅਮਰੀਕ ਚੰਦਨ ਲਈ ਖਾਣਾ, ਦਵਾਈ ਅਤੇ ਹਰ ਸਹੂਲਤ ਦਾ ਪੂਰਾ ਧਿਆਨ ਰੱਖਦਾ ਰਿਹਾ, ਜਦੋਂ ਤੱਕ ਚੰਦਨ ਪੂਰੀ ਤਰ੍ਹਾਂ ਠੀਕ ਨਹੀਂ ਹੋ ਗਿਆ। ਉਸ ਨੇ ਚੰਦਨ ਨੂੰ ਕੋਈ ਵੀ ਕੰਮ ਨਹੀਂ ਕਰਨ ਦਿੱਤਾ। ਚੰਦਨ ਅਕਸਰ ਹੀ ਸੋਚਦਾ ਰਹਿੰਦਾ ਸੀ ਕਿ ਜਿੱਥੇ ਕੁਝ ਮਾਲਕ ਆਪਣੇ ਨੌਕਰਾਂ ਨੂੰ ਸਿਰਫ ਮਜ਼ਦੂਰ ਸਮਝਦੇ ਹਨ, ਉੱਥੇ ਅਮਰੀਕ ਵਰਗਾ ਇਨਸਾਨ ਇੱਕ ਮਿਸਾਲ ਹੈ, ਜੋ ਦਿਲੋਂ ਇਨਸਾਨੀਅਤ ਲਈ ਜਿਉਂਦਾ ਹੈ। ਉਸ ਦੇ ਮਨ ਵਿੱਚ ਇੱਕ ਹੀ ਖਿਆਲ ਘੁੰਮਦਾ ਰਿਹਾ, ਦੁਨੀਆ ਵਿੱਚ ਪੈਸੇ ਵਾਲਾ ਹੋਣਾ ਵੱਡੀ ਗੱਲ ਨਹੀਂ, ਦਿਲ ਵਾਲਾ ਹੋਣਾ ਸਭ ਤੋਂ ਵੱਡੀ ਗੱਲ ਹੈ। ਕੁਝ ਦਿਨਾਂ ਬਾਅਦ ਜਦੋਂ ਚੰਦਨ ਤੁਰਨ ਫਿਰਨ ਜੋਗਾ ਹੋ ਗਿਆ, ਉਸਨੇ ਹੌਲੀ-ਹੌਲੀ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ। ਹੁਣ ਉਸਦੇ ਚਿਹਰੇ 'ਤੇ ਇੱਕ ਚਮਕ ਜਿਹੀ ਸੀ। ਉਸ ਚਮਕ ਵਿੱਚ ਧੰਨਵਾਦ ਵੀ ਸੀ ਤੇ ਖੁਸ਼ੀ ਵੀ ਸੀ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਇਨਸਾਨੀਅਤ ਅਜੇ ਵੀ ਜਿੰਦੀ ਹੈ। ਅਮਰੀਕ ਦੀ ਘਰਵਾਲੀ ਵੀ ਮੁਸਕਰਾ ਰਹੀ ਸੀ। ਉਸਨੇ ਕਿਹਾ, ਜੇ ਹਰ ਇਨਸਾਨ ਹਰ ਇਨਸਾਨ ਨੂੰ ਆਪਣੇ ਵਰਗਾ ਬਰਾਬਰ ਦਾ ਇਨਸਾਨ ਸਮਝ ਕੇ ਅਮਰੀਕ ਵਾਂਗ ਵਿਵਹਾਰ ਕਰੇ, ਤਾਂ ਕਦੇ ਵੀ ਦਿਲਾਂ ਵਿੱਚ ਦਰਾੜਾਂ ਨਾ ਪੈਣ। ਸੱਚਮੁੱਚ ਹੀ ਇਨਸਾਨੀਅਤ ਦੀ ਖੁਸ਼ਬੂ ਉਸ ਸਮੇਂ ਚੌਗਿਰਦੇ ਨੂੰ ਮਹਿਕਾ ਦਿੰਦੀ ਹੈ, ਜਦੋਂ ਹਰ ਮਨੁੱਖ ਦੂਸਰਿਆਂ ਨੂੰ ਆਪਣੇ ਵਰਗੇ ਮਨੁੱਖ ਸਮਝਦਾ ਹੈ। ਬਹੁਤ ਹੀ ਸਿੱਖਿਆਦਾਇਕ ਇਹ ਕਹਾਣੀ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।